ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਾਤਾਰ ਤੀਜੀ ਚੌਥੀ ਰਾਤ ਆਪਾਂ ਨੂੰ ਇੱਥੇ ਬੈਠਿਆਂ ਨੂੰ ਹੋ ਗਿਆ। ਉਧਰੋਂ ਸ਼ੰਭੂ ਖਨੌਰੀ ਬੈਠਿਆਂ ਨੂੰ ਅੱਜ ਲਗਾਤਾਰ 13 ਤਰੀਕ ਤੋਂ ਲੈ ਕੇ 28 ਤਰੀਕ ਆ ਗਈ ਹੈ। ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਗੱਲ ਕੀਤੀ ਗਈ ਕਿ ਇੱਥੇ ਆਪਣੇ ਲੋਕ ਆਪਾਂ 11 ਵਜੇ ਰਾਤ ਨੂੰ ਆਪਣੇ ਗਲ ਵੀ ਪੈ ਰਹੇ ਆ ਲੋਕ ਕਿ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਲੋਕਾਂ ਨੂੰ ਤੰਗ ਕਰਦੇ ਆ। ਆਪਣੀ ਕੋਈ ਮਜਬੂਰੀ ਆ ਤਾਂ ਬੈਠੇ ਆ, ਆਪਣਾ ਸ਼ੌਂਕ ਤਾਂ ਹੈ ਨਹੀਂ। ਜਾਂ ਆਪਾਂ ਨੂੰ ਬਿਠਾਇਆ ਕਿਹਨੇ ਆ? ਇੱਥੇ ਲੋਕ ਇਹ ਵੀ ਬਹਿਸਦੇ ਆ ਕੇ ਜੀ ਰੌਲਾ ਤਾਂ ਮੋਦੀ ਨਾਲ ਆ, ਦਿੱਲੀ ਨਾਲ ਆ, ਤੁਸੀਂ ਪੰਜਾਬ ਦੀਆਂ ਸੜਕਾਂ ਤੇ ਬੈਠੇ ਹੋ। ਜੇ ਅਗਲਿਆਂ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ, ਗੋਲੀ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ, ਲੱਤਾਂ ਬਾਹਾਂ ਤੋੜਤੀਆਂ, ਮੂੰਹ ਭੰਨਤੇ, ਅੱਖਾਂ ਕੱਢਤੀਆਂ, ਸਾਡੀ ਮਸ਼ੀਨਰੀ ਆ ਕੇ ਭੰਨਤੀ। ਤੇ ਅੱਜ ਬਾਈ ਜੀ 21 ਤਰੀਕ ਤੋਂ ਬਾਅਦ 28 ਆ ਗਈ। 28 ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜੱਦੋਜਹਿਦ ਤੋਂ ਬਾਅਦ 302 ਦਾ ਮੁਕੱਦਮਾ ਦਰਜ ਕਰਾਇਆ। 302 ਦਾ ਮੁਕੱਦਮਾ ਦਰਜ ਹੋਇਆ। FIR 41/24, ਧਾਰਾ 302 ਤੇ 114 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ। ਆਪਣੀ ਮੁੱਢਲੀ ਮੰਗ ਇਹੀ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਸ਼ਹੀਦ ਹੁੰਦਾ, ਜਦੋਂ ਕੋਈ ਬੰਦਾ ਕਿਸੇ ਕਾਰਨ ਵਸ ਮਾਰਿਆ ਜਾਂਦਾ, ਤੁਸੀਂ ਨੌਕਰੀ ਦੇ ਕੇ ਜਾਂ 4 ਰੁਪਏ ਦੇ ਕੇ ਸਾਰ ਦਿੰਦੇ ਹੋ। ਗੱਲ ਸਹੀ ਦੀ ਨਹੀਂ, ਗੱਲ ਪੈਸੇ ਦੀ ਆ। ਆਪਾਂ ਇਸ ਗੱਲ ਤੇ ਅੜੇ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਜੇ 302 ਦਾ ਮੁਕੱਦਮਾ ਨਹੀਂ ਦਰਜ ਹੁੰਦਾ, ਕੱਲ ਨੂੰ ਹੋਰ ਮੂੰਹ ਪੈਣਾ, ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰਨੇ ਆ, ਫੇਰ ਆ ਕੇ ਇਹੀ ਹਾਲਾਤ ਹੋਣੇ ਆ। ਸੋ ਇਸ ਗੱਲ ਤੇ ਆਪਾਂ ਸਾਰੇ ਅੜੇ ਹੋਏ ਸੀ। ਸੋ ਭਰਾਵੋ, 302 ਅੱਜ ਜਾ ਕੇ ਲੱਗੀ ਹੈ, ਜਾਣੇ 7 ਦਿਨਾਂ ਬਾਅਦ। ਜੇ ਅਸੀਂ ਸੜਕਾਂ ਤੇ ਬੈਠੇ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ, ਯਾਰ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਮੰਤਰੀਆਂ ਦੇ ਘਰ ਮੂਹਰੇ ਬਹਿ ਜਾਓ, ਤੁਸੀਂ ਰਾਹ, ਅਸੀਂ ਸਾਡੀਆਂ ਜਥੇਬੰਦੀਆਂ ਨੇ ਰਾਹ ਖਨੌਰੀ ਵੀ ਨਹੀਂ ਘੇਰਿਆ ਤੇ ਰਾਹ ਸ਼ੰਭੂ ਵੀ ਨਹੀਂ ਘੇਰਿਆ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਜੇ ਰੋਕਿਆ ਰਾਹ ਤਾਂ ਸਰਕਾਰਾਂ ਨੇ ਰੋਕਿਆ, ਲੋਕਾਂ ਨੇ ਨਹੀਂ ਰੋਕਿਆ ਉੱਥੇ ਰਾਹ। ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ 11-12 ਵਜੇ ਆ, ਠੰਡ ਦਾ ਮਹੀਨਾ, ਘਰੋਂ ਛੱਡ ਕੇ ਠੰਡੀ ਸੜਕ ਦੇ ਉੱਤੇ ਮੈਨੂੰ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ, ਇੱਥੇ ਪੈਂਦੇ ਨੇ ਜਿਹੜੇ ਬੰਦੇ, ਇਹਨਾਂ ਦੇ ਕੋਈ ਨਿੱਜੀ ਰੌਲੇ ਨੇ, ਕੋਈ ਇਹਨਾਂ ਦੇ ਵੱਟਾਂ ਦੇ ਰੌਲੇ ਆ, ਕੋਈ ਇਹਨਾਂ ਦੇ ਘਰ ਦਾ ਰੌਲਾ। ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ, ਜੋ WTO ਦੀਆਂ ਨੀਤੀਆਂ ਨੇ, ਜੋ ਗੈਟ ਦੇ ਸਮਝੌਤੇ ਆ, ਜੋ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜੋ ਨਵੀਆਂ ਸਿੱਖਿਆ ਨੀਤੀਆਂ ਨੇ, ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਹੈ, ਉਹਦੇ ਤਹਿਤ ਉਹ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ। ਦੁਨੀਆ ਦਾ ਸਾਰੇ ਕਾਰਪੋਰੇਟ, ਦੁਨੀਆ ਦੇ ਵੱਡੇ ਘਰਾਣੇ ਇੱਕ ਥਾਂ ਇਕੱਠੇ ਹੋ ਰਹੇ ਆ। ਇਹ ਸਮਝਣ ਦੀ ਲੋੜ ਆ ਬਾਈ, ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ, ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ, ਤੜਕੇ ਦੀਆਂ ਪੋਸਟਾਂ ਪਾਈ ਜਾਂਦੇ ਆ। ਉਹ ਯਾਰ ਬਿਨਾਂ ਗੱਲ ਤੋਂ ਤੀਜੇ ਦਿਨ ਰਾਹ ਰੋਕ ਲੈਂਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਜਲੀਲ ਕਰਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਕਰਦੇ ਆ। ਭਾਈ ਸਾਹਿਬ, ਜੇ 2 ਕਿਲੋਮੀਟਰ 4 ਕਿਲੋਮੀਟਰ ਵਲ ਕੇ ਵੀ ਆ ਜਾਓਗੇ ਉੱਤੋਂ ਦੀ, ਕੋਈ ਫਰਕ ਨਹੀਂ ਪੈਂਦਾ। ਪਰ ਇਹ ਲੜਾਈ ਇਹ ਨਾ ਸੋਚੋ ਵੀ ਇੱਥੇ ਇਕੱਲੇ ਕਿਸਾਨਾਂ ਦੀ ਹੈ ਜਾਂ ਕਿਸੇ ਨਿੱਜੀ ਲੜਾਈ ਹੈ। ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ। ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ, ਨੀਤੀਆਂ ਆ ਰਹੀਆਂ ਨੇ, ਤੁਹਾਡਾ ਸਾਰਾ ਕੁਝ ਤਬਾਹ ਕਰ ਦੇਣਾ। ਨਾ ਤੁਹਾਡੀਆਂ ਫਸਲਾਂ, ਨਾ ਤੁਹਾਡੀਆਂ ਨਸਲਾਂ, ਨਾ ਤੁਹਾਡੀ ਹੋਂਦ ਨੇ ਜਿਉਂਦਾ ਰਹਿਣਾ। ਸੋ ਘੱਟੋ ਘੱਟ ਇਸ ਗੱਲ ਨੂੰ ਮਾੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲਿਆ ਕਰੋ। ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਰੂਪ ਵਿੱਚ ਇਕੱਠੇ ਹੋ ਰਹੇ ਆ, ਇਹ ਇਕੱਠੇ ਨਹੀਂ ਹੋਣ ਦੇਣੇ। ਇਹਨਾਂ ਨੂੰ ਪਾ ਦਿਓ ਲੋਕਾਂ ਨੂੰ। ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਨੇ, ਆਪਣੇ IT cell ਇਸ ਕੰਮ ਤੇ ਲਾਏ ਹੋਏ ਨੇ, ਆਪਣਾ ਸਾਰਾ ਤੰਤਰ ਇਸ ਗੱਲ ਤੇ ਜ਼ੋਰ ਲਾਇਆ ਹੋਇਆ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਬੰਦੇ ਜਥੇਬੰਦ ਰੂਪ ਦੇ ਵਿੱਚ ਇਕੱਠੇ ਹੋ ਕੇ ਜਥੇਬੰਦੀਆਂ ਬਣਾ ਕੇ ਸੰਘਰਸ਼ ਲੜਦੇ ਆ, ਉਹਨਾਂ ਨੂੰ ਕਿਵੇਂ ਅਲੱਗ ਥਲੱਗ ਕਰਨਾ ਹੈ, ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ। ਸੋ ਸਾਰਾ ਪ੍ਰਾਪੇਗੰਡਾ ਸਾਨੂੰ ਥੋੜੀ ਸਮਝਣ ਦੀ ਲੋੜ ਆ। ਸੋ ਇਸ ਕਰਕੇ ਸਾਨੂੰ ਬੇਨਤੀ ਆ ਭਰਾਵੋ, ਜੇ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਹਾਡੇ ਕੋਈ ਮੀਟਰ ਆ ਕੇ ਪੱਟ ਕੇ ਲੈ ਜਾਂਦੇ ਆ ਬਿਜਲੀ ਬੋਰਡ ਵਾਲੇ, ਤਾਂ ਵੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਸੀਂ ਜਾਂਦੇ ਕੋਈ ਥਾਣੇ ਦਰਬਾਰੇ ਫਰਿਆਦ ਲੈ ਕੇ, ਉੱਥੇ ਨੀ ਕੋਈ ਸੁਣਦਾ, ਦੂਜੇ ਵਾਰ ਲੀਡਰ ਦਾ ਫੋਨ ਆ ਜਾਂਦਾ ਤੇ ਐਸਐਚਓ ਕਹਿੰਦਾ ਇਹਦਾ ਮੁਕੱਦਮਾ ਦਰਜ ਨਹੀਂ ਹੋਣਾ, ਜਾਂ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ, ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜਥੇਬੰਦੀਆਂ ਖੜਦੀਆਂ। ਜਥੇਬੰਦਕ ਹੋ ਜਾਓ, ਚੰਗੇ ਰਹੋਗੇ। ਸਿਆਸੀ ਬਦਲਾਅ ਤੁਸੀਂ ਕਰਕੇ ਦੇਖ ਲਿਆ ਬਾਈ, ਆ 92 ਜਿਤਾ ਕੇ ਦੇਖਿਆ ਕੀ ਨਿਕਲਿਆ ਉਹਦੇ ਚੋਂ। ਖੜਦਾ ਵੀਰੇ। ਹਾਂ। ਇਸ ਕਰਕੇ ਤੁਹਾਨੂੰ ਬੇਨਤੀ ਇਹੀ ਹੈ, ਜਿੰਨੇ ਵੀ ਭਰਾ ਇੱਥੇ ਆ ਕੇ ਬਹਿਸ ਬਸਾਈ ਕਰਦੇ ਆ, ਗਲ ਪੈਂਦੇ ਆ, ਅਸੀਂ ਜਾਣਾ ਸੀ ਜੀ, ਤੁਹਾਡਾ ਤੀਜੇ ਦਿਨ ਹੀ ਇਹੀ ਕੰਮ ਹੈ, ਸ਼ੌਂਕ ਨਹੀਂ ਬਾਈ ਕਿਸੇ ਨੂੰ ਇੱਥੇ ਬੈਠਣ ਦਾ। ਜੇ ਅੱਜ 8ਵੇਂ ਦਿਨ 'ਚ ਗੱਲ ਗਈ ਹੈ, ਕਿਹਦੀ ਬਦੌਲਤ ਗਈ ਹੈ? ਇਹਦਾ ਜ਼ਿੰਮੇਵਾਰ ਕੌਣ ਆ? ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਜਿਹੜੀ ਗੱਲ ਅੱਜ 8 ਦਿਨਾਂ ਬਾਅਦ ਬਹਾ ਕੇ ਸੜਕ ਤੇ ਕੀਤੀ ਹੈ, ਇਹ FIR 21 ਨੂੰ ਦੇ ਦਿੰਦਾ, 22 ਨੂੰ ਦੇ ਦਿੰਦਾ, ਤਾਂ ਲੋੜ ਨਹੀਂ ਪੈਣੀ ਇੱਥੇ ਲੋਕਾਂ ਨੂੰ ਖੱਜਲ ਹੋਣ ਦੀ, ਨਾ ਸਾਡੇ ਵਰਗਿਆਂ ਨੂੰ, ਇਹਨਾਂ ਨੂੰ ਜਿਹੜੇ ਤੁਸੀਂ ਬੈਠੇ ਇਹਨਾਂ ਨੂੰ, ਤੇ ਨਾ ਜਿਹੜੇ ਰਾਹ ਜਾਂਦੇ ਲੋਕ ਰਾਹਗੀਰ ਨੇ ਉਹਨਾਂ ਨੂੰ। ਸੋ ਇਸ ਕਰਕੇ ਜਿਹੜੇ ਵੀ ਭਰਾ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹ ਪ੍ਰਾਪੇਗੰਡਾ ਪ੍ਰਚਾਰ ਬੈਠੇ ਕਰਦੇ ਆ ਨਾ, ਸੱਥਾਂ ਧੂਈਆਂ ਦੇ ਬਹਿ ਕੇ, ਖੁੰਡਾਂ ਦੇ ਬਹਿ ਕੇ, ਵੀ ਉਹਨਾਂ ਦੇ ਤੀਜੇ ਇਹੀ ਕੰਮ ਆ ਜੀ, ਝੰਡੇ ਡੰਡਾ ਪਾਈ ਰੱਖਦੇ ਆ ਜੀ, ਬੈਠੇ ਰਹਿੰਦੇ ਆ ਜੀ। ਕਿਹਦੀ ਖਾਤਰ ਬਈ?
ਅੱਜ ਯਾਦ ਰੱਖਿਓ, ਜੇ ਦੁਬਾਰਾ ਜਿਹੜੀ ਸਰਕਾਰ ਬਣਨੀ ਆ 24 ਚ, ਦੇਖੀ ਜਾਓ ਭੜਾਂਗਾ ਕਿਵੇਂ ਕਰਦੇ ਆ, ਛਿੱਤਰ ਸਾਰਿਆਂ ਦੇ ਪੈਣੇ ਆ। ਸੋ ਸਾਨੂੰ ਸਮਝਣ ਦੀ ਲੋੜ ਆ, ਇਕੱਠੇ ਹੋ ਜਾਓ ਯਾਰ, ਆਪਣੇ ਲੋਕਾਂ ਦਾ ਵਿਰੋਧ ਨਾ ਕਰਿਆ ਕਰੋ। ਸੋ ਹੁਣ ਬਈ ਆਪਾਂ ਜਿਹੜਾ ਉੱਥੇ ਬੈਠੇ ਸੀਗੇ, ਲਗਾਤਾਰ ਜਾਮ ਲੱਗਿਆ ਹੋਇਆ ਸੀ ਮੌੜ ਚੌਂਕ ਦੇ ਵਿੱਚ। ਹੁਣ ਆਪਣੇ ਹੱਥ 'ਚ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ FIR ਦੀ ਕਾਪੀ ਆ ਗਈ ਹੈ। ਪਹਿਲੀ ਆਪਣੀ ਮੰਗ ਇਹੀ ਸੀ ਵੀ ਮੁਕੱਦਮਾ 302 ਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹ ਹੋਇਆ। ਦੂਜੀ ਆਪਣੀ ਮੰਗ ਸੀ ਸ਼ਹੀਦ ਦਾ ਦਰਜਾ। ਤੀਜੀ ਆਪਣੀ ਗੱਲ ਸੀਗੀ ਪਰਿਵਾਰ ਦੇ ਮੈਂਬਰ ਨੂੰ, ਜਿਸ ਤਰ੍ਹਾਂ ਸ਼ੁਭਕਰਨ ਦੀ ਭੈਣ ਆ ਛੋਟੀ, ਉਹਨੂੰ ਸਰਕਾਰੀ ਨੌਕਰੀ ਤੇ ਨਾਲ ਜਿਹੜੀ ਉਹਦੀ ਆਰਥਿਕ ਸਹਾਇਤਾ, ਜਿਹੜੀ ਉਹਦੀ ਮਦਦ ਇਹ ਕੀਤੀ ਜਾਵੇ। ਇਹ ਚਾਰੇ ਗੱਲਾਂ ਜਿਹੜੀਆਂ ਉਹ ਅੱਜ ਮੰਨੀਆਂ ਗਈਆਂ ਨੇ। ਇਹ ਗੱਲ ਇੱਥੇ ਨਹੀਂ ਖੜੀ, ਐਦੂੰ ਵੀ ਗੱਲ ਅੱਗੇ ਹੋਰ ਹੈ। ਇੱਥੋਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਗੱਲ ਕਹਿ ਦੇਣਾ ਚਾਹੁੰਦੇ ਆ ਕਿ ਜਿਹੜਾ ਉਹ ਸਾਡਾ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ, ਉਹਨੂੰ ਚੱਕ ਕੇ ਲਿਜਾ ਕੇ ਇੱਥੋਂ ਪੰਜਾਬ ਦੀ ਹੱਦ ਦੇ ਵਿੱਚੋਂ ਲਗਾਏ ਆ, ਉਹਦੀਆਂ ਲੱਤਾਂ ਤੋੜੀਆਂ, ਬਾਹਾਂ ਤੋੜੀਆਂ, ਜਬਾੜੇ ਤੋੜਤੇ, ਦੰਦ ਕੱਢਤੇ, ਸਾਰੀਆਂ ਹੱਡੀਆਂ ਕਰੀਹ ਕਰਤੀਆਂ, ਉਹਨੂੰ ਚੱਕ ਕੇ ਲਗਾਏ ਆ। ਉਹਦੇ ਚੱਕ 64 ਦਾ ਪਰਚਾ ਵੀ ਬਣਦਾ, 307 ਦਾ ਪਰਚਾ ਵੀ ਬਣਦਾ। ਜਿਹੜੇ ਸਾਡੇ ਨੌਜਵਾਨਾਂ ਦੇ ਦੋ ਦੀਆਂ ਅੱਖਾਂ ਨਿਕਲੀਆਂ ਨੇ, ਉਹਦੇ ਪਰਚੇ ਵੀ ਬਣਦੇ ਆ। ਜਿਹੜਾ ਦੀਆਂ ਲੱਤਾਂ ਟੁੱਟੀਆਂ, ਉਹ ਵੀ ਪਰਚੇ ਬਣਦੇ ਆ। ਜਿਹੜੀ ਮਸ਼ੀਨਰੀ ਭੰਨੀ ਆ, ਉਹ ਵੀ ਪਰਚੇ ਬਣਦੇ ਆ। ਇਹ ਸਾਰੇ ਪਰਚੇ ਜੇ ਵਾਕਈ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਮੈਂ ਪੰਜਾਬ ਦੇ ਲੋਕਾਂ ਨਾਲ ਹੈ, ਤੇਰਾ ਪਤਾ ਇੱਥੋਂ ਹੀ ਲੱਗ ਗਿਆ ਭਰਾਵਾ ਵੀ ਤੂੰ 8 ਦਿਨਾਂ ਬਾਅਦ ਆ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਮੁਕੱਦਮਾ ਦਰਜ ਕੀਤਾ। ਜੇ ਤੂੰ ਹਲੇ ਵੀ ਚਾਹੁੰਦਾ, ਅਸੀਂ ਮੰਨ ਲਾਂਗੇ ਤੂੰ ਹਲੇ ਵੀ ਪੰਜਾਬ ਨਾਲ ਹੈ, ਤੂੰ ਬਿਨਾਂ ਕੋਈ ਧਰਨਾ ਲਵਾਏ, ਬਿਨਾਂ ਕੋਈ ਜਾਮ ਲਵਾਏ, ਉਹ ਜਿਹੜਾ ਨੌਜਵਾਨ ਪ੍ਰਿਤਪਾਲ PGI ਦਾਖਲ ਹੈ, ਉਹਦਾ ਮੁਕੱਦਮਾ ਬਣਦਾ 307 ਦਾ, ਚੱਕ 64 ਦਾ, 364 ਦਾ ਉਹ ਮੁਕੱਦਮਾ ਦੇ। ਉਲਟਾ ਉਹਦੇ ਤੇ ਮੁਕੱਦਮਾ ਦਿੱਤਾ ਹੋਇਆ, ਪ੍ਰਿਤਪਾਲ ਤੇ ਮੁਕੱਦਮਾ ਦਰਜ ਕੀਤਾ ਹਰਿਆਣਾ ਸਰਕਾਰ ਨੇ। ਉਹ ਜੇ PGI Chandigarh ਇਲਾਜ ਕਰਾ ਰਿਹਾ ਤਾਂ ਪੁਲਿਸ ਦੀ ਦੇਖ ਰੇਖ ਚ ਕਰਾ ਰਿਹਾ। ਉੱਥੇ ਪੁਲਿਸ ਦਾ ਪਹਿਰਾ ਉੱਤੇ ਹਰਿਆਣਾ ਸਰਕਾਰ ਦਾ ਵੀ ਜਦੋਂ ਠੀਕ ਹੋ ਗਿਆ, ਇਲਾਜ ਹੋ ਗਿਆ, ਚੱਕ ਕੇ ਲਿਜਾ ਕੇ ਜੇਲ੍ਹ 'ਚ ਬੰਦ ਕਰ ਦਿਆਂਗੇ। ਸਾਡੇ ਸਾਰੇ ਆਗੂਆਂ ਦੇ ਮੁਕੱਦਮੇ ਦਰਜ ਹੋ ਗਏ ਹਰਿਆਣੇ ਦੇ ਅੰਦਰ, ਤੇ ਸਾਡੇ ਬੰਦੇ ਵੀ ਮਰ ਗਏ, ਸਾਡੇ ਬੰਦੇ ਕੁੱਟੇ ਵੀ ਗਏ, ਹੱਡ ਪੈਰ ਵੀ ਤੋੜਤੇ, ਸਾਡੇ ਟਰੈਕਟਰ ਵੀ ਭੰਨਤੇ, ਤੇ ਸਾਨੂੰ ਭਰਾਵੋ ਇੱਥੇ ਕਾਰਵਾਈ ਕਰਾਉਣ ਲਈ ਸਿਰਫ ਇੱਕ FIR ਕਰਾਉਣ ਦੇ ਲਈ, ਮੁੱਢਲੀ FIR ਜਿਹੜੀ ਕੀ ਕਹਿੰਦੀ ਹੈ ਸੁਪਰੀਮ ਕੋਰਟ, ਕੀ ਕਹਿੰਦੀ ਹੈ ਵੀ ਜਦੋਂ ਕੋਈ ਬੰਦਾ ਆ ਕੇ ਤੁਹਾਡੇ ਕੋਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਖੜੇ ਮੌਕੇ ਤੇ ਡਿਊਟੀ ਦੇ ਮੁਲਾਜ਼ਮ ਨੂੰ ਇੱਕ ਆਪਣੀ ਦਰਖਾਸਤ ਦਿੰਦਾ, ਬੇਨਤੀ ਕਰਦਾ, ਅਪੀਲ ਕਰਦਾ ਵੀ ਮੇਰੇ ਨਾਲ ਆਹ ਧੱਕਾ ਹੋਇਆ, ਨਾਲ ਦੀ ਨਾਲ ਮੁਕੱਦਮਾ ਦਰਜ ਕਰੋ, ਉਸ ਤੋਂ ਬਾਅਦ ਪੜਤਾਲ ਕਰੋ। ਤੇ ਇੱਥੇ ਸਾਨੂੰ ਭਰਾਵੋ 7 ਦਿਨ ਹੋ ਗਏ ਅੱਜ, ਉਹ ਵਿਚਾਰੇ ਨੌਜਵਾਨ ਦੀ ਲਾਸ਼ ਵੀ ਜਿਹੜੀ ਮਿੱਟੀ ਬਣ ਚੁੱਕੀ ਹੈ। 7-8 ਦਿਨਾਂ ਬਾਅਦ ਤੁਹਾਨੂੰ ਪਤਾ ਵੀ ਮਾਸ ਚ ਰਹਿੰਦਾ ਕੀ ਹੈ।
ਸੋ ਇਸ ਕਰਕੇ ਜੇ ਅਸੀਂ ਤੈਨੂੰ ਤਾਂ ਮੰਨਾਂਗੇ ਭਰਾਵਾ, ਜੇ ਤੂੰ ਵਾਕਈ ਪੰਜਾਬ ਦਾ ਦਰਦੀ ਹੈ, ਤਾਂ 307 ਦੇ ਤੇ ਜੋ ਮਸ਼ੀਨਰੀ ਭੰਨਣ ਦੇ ਧਾਰਾਵਾਂ ਲੱਗਦੀਆਂ ਨੇ, ਜੋ ਅੱਖਾਂ ਭੰਨਣ ਦੀਆਂ ਧਾਰਾਵਾਂ ਲੱਗਦੀਆਂ ਨੇ, ਜੋ ਲੱਤਾਂ ਬਾਹਾਂ ਤੋੜਨ ਦੀਆਂ ਧਾਰਾਵਾਂ ਲੱਗਦੀਆਂ ਨੇ, ਉਹ ਲਾ ਕੇ ਜਿਹੜੇ ਪਰਚੇ ਹਲੇ ਰਹਿੰਦੇ ਆ, ਉਹ ਵੀ ਦੇ ਕੇ ਲੋਕਾਂ ਨੂੰ ਤਸੱਲੀ ਦਵਾ ਕੇ ਹਾਂ ਵਾਕਈ ਤੂੰ ਪੰਜਾਬ ਦੇ ਨਾਲ, ਫਿਰ ਇਹਦੇ ਨਾਲ ਸਹਿਮਤ ਹੋ ਜਾਵਾਂਗੇ। ਸੋ ਹੁਣ ਆਪਾਂ ਅਗਲੀ ਜਿਹੜੀ ਕਾਰਵਾਈ ਆ ਸਮਾਪਤ ਆ ਜੀ। ਆਪਣਾ ਜਾਮ ਆ ਜਿਹੜਾ ਹੌਲੀ ਹੌਲੀ ਮੇਰਾ ਵੀਰ ਜਿੰਨੇ ਸਾਧਨਾਂ ਤੇ ਆਏ ਹੋ, ਆਪੋ ਆਪਣੇ ਸਾਧਨ ਲੈ ਕੇ ਹੌਲੀ ਹੌਲੀ ਆਪਣੇ ਪਿੰਡਾਂ ਨੂੰ। ਧੰਨਵਾਦ ਤੁਹਾਡਾ ਭਰਾਵੋ, ਮੈਂ ਕਹੂੰਗਾ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹੋ ਤੁਸੀਂ, ਜਿਹੜੇ ਦਿਨੇ ਵੀ ਤੇ ਰਾਤ ਨੂੰ ਆ ਕੇ ਬੈਠਦੇ ਹੋ। ਤੇ ਮੈਂ ਉਹ ਘਰਾਂ 'ਚ ਬੈਠੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਲੜਾਈ ਇਕੱਲਿਆਂ ਦੀ ਨਹੀਂ ਹੈ ਯਾਰ। ਤੁਹਾਨੂੰ ਬੇਨਤੀ ਆ ਬਾਈ ਕਿ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਲਓ। ਲੜਾਈ ਵੱਡੀ ਹੈ, ਲੜਾਈ ਲੰਮੀ ਹੈ, ਲੜਾਈ ਬਹੁਤ ਤਕੜੇ ਬੰਦਿਆਂ ਨਾਲ ਹੈ, ਬਹੁਤ ਤਕੜੀਆਂ ਧਿਰਾਂ ਨਾਲ ਹੈ, ਜਿਹੜੇ ਤੁਹਾਡੀ ਹੋਂਦ ਹਸਤੀ ਮਿਟਾ ਦੇਣਾ ਚਾਹੁੰਦੇ ਆ ਯਾਰ। ਬੰਨ੍ਹ ਕੇ ਬਾਰੀਆਂ ਚੱਲੋ ਬਾਈ ਬਾਰਡਰਾਂ ਤੇ ਆਪਣੇ ਆਗੂਆਂ ਤੇ ਰੱਖੋ ਭਰੋਸਾ, ਯਕੀਨ ਰੱਖੋ ਮੋਰਚਾ ਹਰ ਹਾਲ 'ਚ ਫਤਿਹ ਹੋਣਾ। ਮੇਰਾ ਭਰਾ, ਜਿੰਨੀਆਂ ਬਿਆਨਬਾਜ਼ੀਆਂ ਮੈਂ ਸੁਣ ਰਿਹਾ ਪੰਜਾਬ ਦੇ ਵਿੱਚੋਂ ਬੈਠੇ ਬੰਦਿਆਂ ਦੀਆਂ ਆ ਰਹੀਆਂ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਦੇ ਹੱਕ 'ਚ ਨਹੀਂ ਖੜਨਾ ਤਾਂ ਉਹਦੇ ਵਿਰੋਧ 'ਚ ਵੀ ਨਾ ਖੜੋ ਯਾਰ। ਲੋਕਾਂ ਨੂੰ ਅਪੀਲ ਆ ਬਾਈ ਸਾਡੇ ਸਾਰੇ ਪੰਜਾਬ ਦਿਆਂ ਨੂੰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆਪਾਂ ਖਨੌਰੀ ਤੇ ਸ਼ੰਭੂ ਜਿਹੜੇ ਆਪਣੇ ਮੋਰਚੇ ਲੱਗੇ ਹੋਏ ਆ, ਉੱਥੇ ਵੱਡੀ ਗਿਣਤੀ ਦੇ ਵਿੱਚ ਆਪੋ ਪਿੰਡਾਂ ਦੇ ਵਿੱਚੋਂ ਸਾਧਨ ਲੈ ਕੇ ਵੱਧ ਤੋਂ ਵੱਧ ਪਹੁੰਚ ਗਏ। ਹੁਣ ਆਪਣੀ ਇੱਥੇ ਜਿਹੜੀ ਆ ਗੱਲਬਾਤ ਆ, ਇਹ ਤੋਂ ਬਾਅਦ ਆਪਾਂ ਸਾਧਨ ਲੈ ਕੇ ਜਿੱਥੋਂ ਤੋਂ ਵੀ ਆਪਾਂ ਆਏ ਆ ਉਧਰ ਨੂੰ ਆਪਾਂ ਚਾਲੇ ਪਾਉਣੇ ਆ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਖੜਾ, ਇਹਨਾਂ ਨੂੰ ਅਪੀਲ ਕਰਦੇ ਆ ਕਿ ਜਦੋਂ ਚਲੇ ਗਏ ਉਦੋਂ ਬਾਅਦ ਤੁਹਾਡਾ ਅੱਗੇ ਦੋਨਾਂ ਪਾਸਿਆਂ ਦੇ ਉੱਤੇ ਨਾਕਾ ਲੱਗਿਆ ਹੋਇਆ, ਉਹ ਖੋਲ ਲਓ, ਨਹੀਂ ਕਈ ਵਾਰੀ ਅਸੀਂ ਵੀ ਨਿਕਲਣਾ ਇੱਥੋਂ ਤੇ ਟਕਰਾਅ ਦੇ ਵਿੱਚ ਗੱਡੀਆਂ ਤੇਜ਼ੀ ਨਾਲ ਆਉਣਗੀਆਂ, ਕੋਈ ਨੁਕਸਾਨ ਨਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।